ਬਟਾਲਾ ਤੋਂ ਵਿਧਾਇਕ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਵੱਲੋਂ ਬਟਾਲਾ ਦੀ ਕਾਰਪੋਰੇਸ਼ਨ ਦੇ ਮੀਟਿੰਗ ਹਾਲ ਵਿੱਚ ਬਟਾਲਾ ਵਾਸੀਆਂ ਨਾਲ ਕੀਤੀ ਗਈ ਮਿਲਣੀ ਇਸ ਮੌਕੇ ਤੇ ਸਾਰੇ ਹੀ ਸਰਕਾਰੀ ਅਧਿਕਾਰੀ ਇਸ ਮੀਟਿੰਗ ਵਿੱਚ ਹਾਜ਼ਰ ਰਹੇ ਤੇ ਲੋਕਾਂ ਦੀਆਂ ਮੁਸ਼ਕਲਾਂ ਨੂੰ ਵਿਧਾਇਕ ਨੇ ਮੌਕੇ ਤੇ ਸੁਣ ਕੇ ਹੱਲ ਕੀਤਾ ਗੱਲਬਾਤ ਦੌਰਾਨ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਨੇ ਕਿਹਾ ਕਿ ਮੈਨੂੰ ਸ਼ਿਕਾਇਤਾਂ ਮਿਲਦੀਆਂ ਸੀ ਕਿ ਸਰਕਾਰੀ ਦਫ਼ਤਰਾਂ ਦੇ ਵਿੱਚ ਆਮ ਲੋਕਾਂ ਦੀ ਖੱਜਲ ਖਵਾਰੀ ਹੁੰਦੀ ਹੈ ਜਿਸ ਨੂੰ ਰੋਕਣ ਦੇ ਲਈ ਮੈਂ ਖੁਦ ਅੱਜ ਸਰਕਾਰੀ ਦਫ਼ਤਰ ਦੇ ਵਿੱਚ ਕੈਂਪ ਲਗਾਇਆ ਹੈ ਅਤੇ ਲੋਕਾਂ ਦੀਆਂ ਮੁਸ਼ਕਲਾਂ ਮੌਕੇ ਤੇ ਸੁਣ ਕੇ ਉਹਨਾਂ ਦਾ ਹੱਲ ਕੀਤਾ ਹੈ ਬਹੁਤ ਸਾਰੇ ਅਧਿਕਾਰੀ ਅਜਿਹੇ ਨੇ ਜਿਹੜੇ ਲੋਕਾਂ ਨੂੰ ਖੱਜਲ ਖਵਾਰ ਕਰਦੇ ਹਨ ਉਹਨਾਂ ਨੂੰ ਬਖਸ਼ਿਆ ਨਹੀਂ ਜਾਵੇਗਾ ਅਤੇ ਹੁਣ ਇਹ سلسلہ ਲਗਾਤਾਰ ਹਰ ਹਫ਼ਤੇ ਜਾਰੀ ਰਹੇਗਾ ਦੇਖੋ ਜੀ ਮੁਸ਼ਕਲਾਂ ਤੇ ਉਹ ਛੋਟੀਆਂ-ਛੋਟੀਆਂ ਪਰ ਦੁੱਖ ਉਦੋਂ ਲੱਗਦਾ ਹੈ ਵੀ ਜਦੋਂ ਲੋਕਾਂ ਨੂੰ ਚੱਕਰ ਤੇ ਫੇਰੇ ਤੇ ਫੇਰੇ ਜਦੋਂ ਸੁਣਵਾਈ ਨਾ ਹੋਵੇ ਪਰ ਕਿਤੇ ਨਾ ਕਿਤੇ ਮਜਬੂਰਨ ਸਾਨੂੰ ਲੋਕਾਂ ਨੇ ਚੁਣਿਆ ਫਿਰ ਲੋਕਾਂ ਦੀ ਸਾਨੂੰ ਤੇ ਸੁਣਨੀ ਪੈਣੀ ਕਿ ਨਹੀਂ ਖਾਸ ਗੱਲ ਇਹ ਕਿ ਅੱਜ ਉਸ ਦਫਤਰ ਨੂੰ ਤੁਸੀਂ ਆਏ ਹੋ ਉਸ ਦਫਤਰ ਦੇ ਵਿੱਚ ਬਹੁਤ ਸਾਰੇ ਲੋਕਾਂ ਨੂੰ ਫੇਰੇ ਮਾਰਨੇ ਆਦੇ ਕਾਰਪੋਰੇਸ਼ਨ ਜਾ ਬਾਕੀ ਦੇਖੋ ਜੀ ਮੈਨੂੰ ਕਾਫੀ ਲਾਮੇ ਮਿਲੇ ਆ ਜੀ ਜਿਸ ਕਰਕੇ ਕਾਫੀ ਲੋਕ ਖੱਜਲ ਖਵਾਰੀ ਮਿਲੀ ਆ ਜੀ ਜਿਹਦੇ ਕਰਕੇ ਮੇਰੀ ਮਜਬੂਰੀ ਬਣੀ ਆ ਵੀ ਮੈਂ ਇੱਥੇ ਆ ਕੇ ਬਾਵਾ ਲੋਕਾਂ ਦੀਆਂ ਮੁਸ਼ਕਲਾਂ ਸੁਣੀਆਂ ਔਰ ਲੋਕਾਂ ਤੇ ਕੰਮ ਕਰ ਰਹੇ ਹਾਂ ਸਵੇਰ ਦੇ ਵਿੱਚ ਨਹੀਂ ਜੀ ਬਿਲਕੁਲ ਜੀ ਆ ਹੁਣ ਇੱਕ ਮਾਤਾ ਵਿਚਾਰੀ ਅਫਸਰ ਕਹਿ ਰਿਹਾ ਵੀ ਮੈਂ ਉਹਦੇ ਖਾਤੇ 'ਚ ਪੈਸੇ ਪਾ ਦੇ। ਮਾਤਾ ਕਹਿੰਦੀ ਭਏ ਨਹੀਂ। ਮੈਂ ਕਿਹਾ ਪੈਸੇ ਕਿੱਥੇ ਪਏ? ਕਹਿੰਦੀ ਬੈਂਕ ਦੇ ਖਾਤੇ 'ਚ। ਅਫਸਰ ਕਹਿੰਦਾ ਮੈਂ ਕਿਹਾ ਹੁਣੇ ਮਾਤਾ ਨੂੰ ਮੋਟਰਸਾਈਕਲ 'ਤੇ ਬਿਠਾ ਚੱਲ ਪਹਿਲਾਂ ਖਾਤਾ ਚੈੱਕ ਕਰਕੇ ਆ। ਨਾਲ ਮੈਂ ਆਪਣਾ ਬੰਦਾ ਭੇਜਿਆ। ਹੁਣ ਵਿਚਾਰੇ ਲੋਕ ਕਿਉਂ ਖੱਜਲ ਖਰਾਬ ਹੋਣ? ਦੁੱਖ ਲੱਗਦਾ। ਪਰ ਇੱਥੇ ਕਿਤੇ ਨਾ ਕਿਤੇ ਮੈਨੂੰ ਮਹਿਸੂਸ ਹੁੰਦਾ ਵੀ ਮੈਂ ਸਾਰੇ ਨਹੀਂ ਕਹਿੰਦਾ। ਕੁਝ ਅਫਸਰ ਜਿਹੜੇ ਨੇ ਉਹ ਐ ਇਗਨੋਰ ਕਰ ਦਿੰਦੇ ਲੋਕਾਂ ਨੂੰ ਪਰ ਲੋਕਾਂ ਦੇ ਹਮਦਰਦੀ ਆ ਪਾਵਾਂ। ਲੋਕਾਂ ਨੇ ਸਾਡੀ ਬਾਹ ਫੜੀ ਆ। ਅੱਜ ਸਾਡਾ ਫਰਜ਼ ਬਣਦਾ ਉਹਨਾਂ ਦੀ ਬਾਫ ਹੁੰਦੀ ਜਿਸ ਤਰੀਕੇ ਨਾਲ ਅੱਜ ਤੁਸੀਂ ਸਰਕਾਰੀ ਦਫ਼ਤਰਾਂ ਜਾ ਕੇ ਬੈਠੇ ਹੋ ਲੋਕਾਂ ਦੀ ਖਾਤ ਸਣੀ ਲੋਕਾਂ ਦੇ ਕੰਮ ਹੋ ਰਿਹਾ ਇਹ ਸਿਸਟਮ ਲਗਾਤਾਰ ਚੱਲ ਬਿਲਕੁਲ ਜੀ ਬਿਲਕੁਲ ਕੋਈ ਸ਼ੱਕ ਨਹੀਂ ਦੇਖੋ ਮੇਰੇ ਕੋ ਏਰੀਆ ਜ਼ਿਆਦਾ ਬਟਾਲਾ ਤੇ ਮੇਰਾ ਹੈ ਹੀ ਹੈ ਵਾ ਮੇਰਾ ਪਰਿਵਾਰ ਹੈ ਠੀਕ ਹੈ ਅੱਗੇ ਵੀ ਹੁਣ ਮੇਰੇ ਕੋ ਪਠਾਨਕੋਟ ਏਰੀਆ ਉੱਥੇ ਮੰਤਰੀ ਸਾਹਿਬ ਨਾਲ ਨੇ ਹੁਣ ਆਪਾਂ ਉੱਥੇ ਵੀ ਲਾਵਾਂਗੇ ਕਿਆ ਫਿਰ ਬੈਲ ਸਾਹਿਬ ਦੇ ਨਾਲ ਬੈਠ ਕੇ ਆਪਾਂ ਬਾਕੀ ਹਲਕਾ ਇੰਚਾਰਜ ਵੀ ਜਿਹੜੇ ਗਰਦਾਸਪੁਰ ਵੀ ਬੈਠਾਂਗੇ ਸੋ ਮੈਂ ਮੇਰੀ ਕੋਸ਼ਿਸ਼ ਹੈ ਵੀ ਅਜੇ ਤਨਾ ਹੁਣ ਹਫਤੇ ਦੇ ਕੰਮ ਮੈਂ ਕੱਢ ਜਾਣੇ ਅਗਲੇ ਹਫਤੇ ਫਿਰ ਬਹਿ ਜਾਣਾ ਇੱਕ ਗੱਲ ਵਾਦਾ ਕਰਦਾ ਇਹ ਰਸ਼ਕ ਘਟੂਗਾ ਨਹੀਂ ਅੱਗੇ ਨਾਲੋਂ ਵਧੂਗਾ ਜ਼ਰੂਰ ਕਿਉਂ ਵਧੂਗਾ ਜਦੋਂ ਲੋਕਾਂ ਦੇ ਕੰਮ ਹੁੰਦੇ ਆ ਨਾ ਲੋਕਾਂ ਨੂੰ ਆਸ ਹੁੰਦੀ ਹੈ ਵੀ ਸਾਡੇ ਕੰਮ ਇੱਥੋਂ ਮੈਂ ਕਹਿੰਦਾ ਜੀ ਪੱਗੇ ਸਟੇਟ ਦੀ ਇਲੈਕਸ਼ਨ ਸੀ ਉਹਦੀ ਅੱਗੇ ਸੈਂਟਰ ਦੀ ਇਲੈਕਸ਼ਨ ਸੀ ਇਹ ਇਲੈਕਸ਼ਨ ਸਟੇਟ ਦੀ ਹੈ ਤੁਹਾਨੂੰ ਆਪੇ ਪਤਾ ਲੱਗ ਜੂਗਾ ਵੀ ਲੋਕ ਲੋਕਾਂ ਦਾ ਫਤਵਾ ਕੀ ਹੈ ਥੈਂਕ ਯੂ